ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਦੋਸਤੋ। ਮੇਰਾ ਨਾਮ ਹੈ Arun Singla, Chief Life Insurance Advisor, L I C of India ਤੋਂ। ਪਿਛਲੇ ਛੱਬੀ ਸਾਲ ਤੋਂ ਮੈਂ L I C ਦੇ ਨਾਲ ਜੁੜਿਆ ਮੈਂ ਔਰ ਲਗਭਗ ਮੇਰੇ ਕੋਲੇ ਚਾਲੀ ਬਿਆਲੀ ਬੰਦਿਆਂ ਦੀ ਟੀਮ ਹੈਗੀ ਆ ਜੋ L I C ਦੇ ਸੇਲਜ਼ ਦੇ ਵਿੱਚ ਕੰਮ ਕਰ ਰਹੀ ਹੈ ਮੇਰੇ ਨਾਲ, ਬਹੁਤ ਅੱਛੀ। ਔਰ ਮੇਰੀ ਟੀਮ ਪਿਛਲੇ ਲਗਭਗ ਦਸ ਸਾਲ ਤੋਂ ਜਲੰਧਰ ਡਿਵੀਜ਼ਨ ਦੇ ਵਿੱਚ, ਜਿਹਦੇ ਵਿੱਚ ਲਗਭਗ ਕੋਈ ਅਠਾਰਾਂ ਤੋਂ ਵੀਹ ਬ੍ਰਾਂਚਾਂ ਆਉਂਦੀਆਂ ਪੰਜਾਬ ਦੀਆਂ, ਤੇ ਉਹਦੇ ਵਿੱਚ ਨੰਬਰ ਇੱਕ ਆ ਆਪਦੇ ਵਰਕਿੰਗ ਸਟਾਈਲ ਕਰਕੇ, ਕੰਮ ਕਰਕੇ ਔਰ ਬਹੁਤ ਅੱਛੀ ਅਰਨਿੰਗ ਕਰ ਰਹੇ ਆ। ਮੇਰੀ ਟੀਮ ਦੇ ਵਿੱਚ ਅ, ਜੇ ਮੈਂ ਗੱਲ ਕਰਾਂ ਤਾਂ ਮੈਟ੍ਰਿਕ ਪਾਸ ਲੜਕੇ ਲੜਕੀਆਂ ਜੋ ਤੁਸੀਂ ਸੋਚ ਨਹੀਂ ਸਕਦੇ ਦੋ ਲੱਖ ਰੁਪਈਆ, ਡੇਢ ਲੱਖ ਰੁਪਈਆ ਮੰਥਲੀ ਅਰਨ ਕਰ ਰਹੇ ਆ। ਸੋ ਅੱਜ ਦਾ ਵੀਡੀਓ ਬਣਾਉਣ ਦਾ ਮੇਰਾ ਮਕਸਦ ਆ ਅ, ਸਿਰਫ ਉਹਨਾਂ ਔਰਤਾਂ ਵਾਸਤੇ ਆ, ਭੈਣਾਂ ਵਾਸਤੇ ਆ ਜਾਂ ਸਟੂਡੈਂਟ ਵਾਸਤੇ ਆ ਜਿਹੜੇ ਆਪਦੀ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਚਾਹੁੰਦੇ ਆ, ਅੱਗੇ ਵਧਣਾ ਚਾਹੁੰਦੇ ਆ ਔਰ ਨਾਲ ਨਾਲ ਇੱਕ ਤਰ੍ਹਾਂ ਸਮਾਜ ਸੇਵਾ ਦਾ ਕੰਮ ਆ। ਲਾਈਫ ਇੰਸ਼ੋਰੈਂਸ ਐਡਵਾਈਜ਼ਰ ਦੇ ਤੌਰ ਤੇ ਤੁਸੀਂ L I C ਜੁੜ ਸਕਦੇ ਹੋ, ਜਿਹਦੇ ਵਿੱਚ ਤੁਸੀਂ L I C ਵੱਲੋਂ ਇੱਕ ਸਕੀਮ ਬਣਾਈ ਆ, ਬੀਮਾ ਸਖੀ Women Career Agent, Government of India ਨੇ ਲਾਂਚ ਕੀਤੀ ਹੈ, ਮੋਦੀ ਸਾਹਿਬ ਨੇ ਇਹ, ਅ, ਜਿਹਦੇ ਵਿੱਚ ਤੁਹਾਨੂੰ ਮੈਟ੍ਰਿਕ ਪਾਸ ਹੋਣਾ ਜ਼ਰੂਰੀ ਹੈ, ਤੁਹਾਡੀ ਉਮਰ ਅਠਾਰਾਂ ਸਾਲ ਹੋਣੀ ਜ਼ਰੂਰੀ ਹੈ। ਸੱਤਰ ਸਾਲ ਤੱਕ ਕੋਈ ਵੀ ਲੇਡੀਜ਼ ਇਸ ਵਿੱਚ ਆ ਸਕਦੀ ਹੈ। ਉਹਨੂੰ ਪਹਿਲੇ ਸਾਲ ਸੱਤ ਹਜ਼ਾਰ ਰੁਪਇਆ ਮਹੀਨਾ, ਹਰ ਮਹੀਨੇ ਸੱਤ ਹਜ਼ਾਰ ਰੁਪਇਆ L I C ਦੇਊਗੀ। ਨੈਕਸਟ ਈਅਰ ਛੇ ਹਜ਼ਾਰ ਰੁਪਇਆ ਹਰ ਮਹੀਨੇ ਔਰ ਉਦੋਂ ਨੈਕਸਟ ਈਅਰ ਪੰਜ ਹਜ਼ਾਰ ਰੁਪਇਆ ਹਰ ਮਹੀਨੇ, ਤਿੰਨ ਸਾਲ ਇਹ ਮਿਲੂਗਾ। ਜੋ ਵੀ ਤੁਸੀਂ ਇੰਸ਼ੋਰੈਂਸ ਕਰੋਗੇ, ਬੀਮੇ ਕਰੋਗੇ, ਉਹਦਾ ਜੋ ਕਮਿਸ਼ਨ ਹੋਊਗਾ, ਇਨਸੈਂਟਿਵ ਹੋਊਗਾ, ਉਹ ਤੁਹਾਨੂੰ ਵੱਖਰਾ ਮਿਲੂਗਾ। ਸੋ ਇਸ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਇਸ ਪਾਲਿਸੀ ਦੇ ਬਾਰੇ, ਵੂਮਨ ਕੈਰੀਅਰ ਏਜੰਟ ਬੀਮਾ ਸਖੀ ਦੇ ਬਾਰੇ ਜਾਣਕਾਰੀ ਦਿੱਤੀ ਆ। ਔਰ ਜਿਹੜੀ ਵੀ ਕੋਈ ਮੇਰੀ ਭੈਣ, ਮੇਰੀ ਮਾਂ, ਮੇਰੀ ਅਹ, ਆਪਣਾ ਕੱਟ- ਮੇਰੀ ਵੂਮਨ ਆ, ਔਰਤ ਆ, ਅਹ, ਲੜਕੀ ਆ, ਭੈਣ ਆ, ਇਸ ਫੀਲਡ ਦੇ ਵਿੱਚ ਆਉਣਾ ਚਾਹੁੰਦੀ ਆ, ਇਹ ਅਪਰਚੂਨਿਟੀ ਬਹੁਤ ਵਧੀਆ। ਔਰ ਤੁਸੀਂ ਘਰੇ ਬੈਠੇ ਹੀ ਇਹ ਕੰਮ ਕਰ ਸਕਦੇ ਹੋ। ਤੁਹਾਨੂੰ ਆਫਿਸ ਵਰਕ ਕਰਨਾ ਕੋਈ ਜ਼ਰੂਰੀ ਨਹੀਂ, ਰੈਗੂਲਰ ਤੁਸੀਂ ਆਫਿਸ ਆਉਣਾ ਜ਼ਰੂਰੀ ਨਹੀਂ। ਅਹ ਤੁਸੀਂ ਬਹੁਤ ਅੱਛੀ ਇਨਕਮ ਕਰ ਸਕਦੇ ਹੋ ਇਸ ਦੇ ਵਿੱਚ। ਸੋ ਉਹ ਮੇਰਾ ਕੰਟੈਕਟ ਨੰਬਰ ਮੈਂ ਵਿੱਚ ਛੱਡੂੰਗਾ। ਕੋਟਕਪੂਰੇ ਆਫਿਸ ਆ ਸਾਡਾ, ਆਲ ਓਵਰ ਪੰਜਾਬ ਦੇ ਵਿੱਚ ਅਸੀਂ ਸਰਵਿਸਿਜ਼ ਦੇ ਰਹੇ ਹਾਂ। ਸੋ ਜਿਹੜਾ ਵੀ ਕੁਝ ਇਸ ਅਹ, ਦਾ ਲਾਭ ਲੈਣਾ ਚਾਹੁੰਦਾ ਪਾਲਿਸੀ ਦਾ, ਤਾਂ ਉਹ ਕਿਰਪਾ ਕਰਕੇ ਸਾਡੇ ਨੰਬਰ ਤੇ ਸੰਪਰਕ ਕਰ ਸਕਦਾ ਜਾਂ ਜੋ ਵੀ ਉਹਨਾਂ ਦਾ ਨੀਅਰ ਐਂਡ ਡੀਅਰ L I C ਦਾ ਵਿੱਚ ਜੋ ਏਜੰਸੀ ਦੇ ਸਕਦਾ, ਉਹਨਾਂ ਤੋਂ ਵੀ ਤੁਸੀਂ ਏਜੰਸੀ ਲੈ ਸਕਦੇ ਹੋ। ਇਹ ਕੋਈ ਜ਼ਰੂਰੀ ਨਹੀਂ ਸਾਡੇ ਕੋਲ ਏਜੰਸੀ ਲੈਣੀ ਹੈ। ਇਹ ਤੁਸੀਂ ਲਾਭ ਲੈ ਸਕਦੇ ਹੋ ਇਸ policy the. Thank you, thank you so much.